ਲਓ ਜੀ ਮਿੱਤਰੋ, ਆਪਣਾ ਜਿਹੜਾ ਅੱਜ ਇੱਕ ਹੋਰ ਨਵੀਂ ਕੋਠੀ ਦੇ ਵਿੱਚ ਆਪਣਾ ਕੰਮ ਆ ਝਿਰੀਆਂ ਦਾ ਬਾਈ, ਉਹ ਲਗਭਗ ਨਿਬੜ ਗਿਆ। ਮੇਨ ਬਾਕਸ ਜਿਹੜਾ ਆਪਣਾ ਉਹ ਰਹਿ ਗਿਆ ਲਾਉਣ ਵਾਲਾ, ਤੇ ਜਿਹੜੇ ਅੰਦਰ ਬਾਈ ਬਕਸੇ ਆਪਾਂ ਸਾਰੇ ਮਸਾਲਾ ਮਾਰ ਕੇ ਉਹਨਾਂ ਦਾ ਕੰਮ ਆ ਜਿਹੜਾ ਨੱਕੀ ਕਰਤਾ। ਇਕੱਲਾ ਮੇਨ ਜਿਹੜਾ ਬਕਸਾ ਇਹ ਲਾਉਣ ਵਾਲਾ ਰਹਿ ਗਿਆ, ਆਪਾਂ ਅੱਜ ਫਿੱਟ ਕਰਦੇ ਹਾਂ। ਤੇ ਮੈਨੂੰ ਹਰੇਕ ਵੀਡੀਓ ਤੇ ਬਾਈ ਅਕਸਰ ਹੀ ਕਮੈਂਟ ਕਰ ਦਿੰਦੇ ਆ ਬਾਈ ਵੀ ਤੁਹਾਡਾ ਜਿਹੜਾ ਕੰਮ ਆ ਬਾਈ ਤੁਸੀਂ ਕੀ ਰੇਟ ਕੰਮ ਕਰਦੇ ਹੋ। ਤੇ ਜੇ ਹੁਣ ਰੇਟ ਤੇ ਆਪਾਂ ਕੰਮ ਦੀ ਗੱਲ ਕਰੀਏ, ਤੁਹਾਨੂੰ ਪਤਾ ਬਈ ਅੱਜ ਕੱਲ੍ਹ ਕਲਾਸੀਕਲ ਦਾ ਦੌਰ ਆ ਨਾ ਜ਼ਿਆਦਾ। ਕਲਾਸੀਕਲ ਦੇ ਵਿੱਚ ਜਿਹੜੀਆਂ ਅਪ ਡਾਊਨ ਲਾਈਟਾਂ ਹੁੰਦੀਆਂ ਨੇ, ਉਹਨਾਂ ਦੀਆਂ ਝਿਰੀਆਂ ਬਹੁਤ ਵੱਜਦੀਆਂ ਨੇ, ਜਾਂ ਜਿਹੜੀ ਮੇਨ ਬਾਉਂਡਰੀ ਵਾਲੀ ਕੰਧ ਹੁੰਦੀ ਆ ਉਹ 'ਤੇ ਬਹੁਤ ਝਿਰੀਆਂ ਵਿੱਚ। ਚਲੋ ਉਹਦਾ ਰੇਟ ਤਾਂ ਚਲੋ ਅੱਡ ਹੁੰਦਾ, ਪਰ ਕੋਠੀ ਦੇ ਵਿੱਚ ਬਈ ਹੋਰ ਸਿਸਟਮ ਬਹੁਤ ਆ ਗਿਆ। ਨੈੱਟ ਦੀ ਤਾਰ ਆ ਗਈ, ਕੈਮਰੇ ਦੀ ਤਾਰ ਆ ਗਈ, ਬਹੁਤ ਬਈ ਸਿਸਟਮ ਵੱਧ ਗਿਆ ਪਹਿਲਾਂ ਨਾਲੋਂ, ਟੈਕਨੋਲੋਜੀ ਵੱਧ ਗਈ ਤੇ ਉਹਦੇ ਨਾਲ ਨਾਲ ਬਾਈ ਕੰਮ ਵੀ ਜਿਹੜਾ ਵੱਧ ਗਿਆ, ਤੇ ਜਿਹੜੇ ਕਰਨ ਵਾਲੇ ਬੰਦੇ ਆ ਉਹ ਬਹੁਤ ਜ਼ਿਆਦਾ ਘੱਟ ਗਏ। ਜਿਹੜੇ ਮੇਰੇ ਵੀਰ ਭਰਾ ਕੰਮ ਕਰਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਲੇਬਰ ਦਾ ਕਿੰਨਾ ਔਖਾ ਹੈ, ਵੀ ਜਿਹੜਾ ਕੰਮ ਬਾਈ ਲੇਬਰ 'ਤੇ ਡਿਪੈਂਡ ਆ ਉਹ ਕਰਨਾ ਬਹੁਤ ਔਖਾ, ਬਹੁਤ ਬੁਰਾ ਹਾਲ ਆ, ਕੰਮ ਕੋਈ ਕਰਕੇ ਰਾਜੀ ਨਹੀਂ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿ ਦਿੰਦਾ ਹੁੰਦਾ ਵੀ ਆਪਣੇ ਜਿਹੜੇ ਪੰਜਾਬ ਵਾਲੇ ਵੀਰ ਆ ਉਹ ਕਹਿੰਦੇ ਬਾਈ ਵੀ ਆਪਣਾ ਬਾਹਰ ਜਾਂਦੇ ਹਾਂ ਵੀ ਇੱਥੇ ਕੰਮ ਨਹੀਂ, ਕੰਮ ਤਾਂ ਹੈਗਾ ਪਰ ਬਾਈ ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਕੋਈ ਕਰਕੇ ਰਾਜੀ ਨਹੀਂ। ਹਰੇਕ ਕਹਿੰਦਾ ਵੀ ਕੱਪੜੇ ਨਾ ਲਿਬੜਨ ਤੇ ਪੈਸੇ ਊਂ ਹੀ ਬਣੀ ਜਾਣ, ਹੈ ਨਾ। ਤੇ ਹੁਣ ਗੱਲ ਆਪਾਂ ਕਰੀਏ ਰੇਟ ਦੀ ਵੀ ਰੇਟ ਬਈ ਕੰਮ ਦੇ ਹਿਸਾਬ ਨਾਲ ਰੇਟ ਆ, ਜਿਹੋ ਜਿਹਾ ਅਗਲੇ ਨੇ ਕੰਮ ਕਰਾਉਣਾ। ਪਹਿਲਾਂ ਆਪਾਂ ਕਮਰੇ ਦੇ ਵਿੱਚ ਇੱਕ ਬੋਰਡ ਲਾ ਦਿੰਦੇ ਸੀ ਤੇ ਹੁਣ ਬਈ ਆਪਾਂ ਨੂੰ ਪੰਜ ਪੰਜ ਛੇ ਛੇ ਬੋਰਡ ਲਾਉਣੇ ਪੈਂਦੇ ਆ। ਨਕਸ਼ੇ ਦੇ ਹਿਸਾਬ ਨਾਲ ਕੰਮ ਕਰਨਾ ਪੈਂਦਾ ਵੀ ਨਕਸ਼ੇ ਵਾਲਾ ਕਹਿੰਦਾ ਵੀ ਇੱਥੇ ਵੀ ਬੋਰਡ ਲਾਓ, ਇੱਥੇ ਵੀ ਬੋਰਡ ਲਾਓ। ਡਰਾਇੰਗ ਰੂਮ ਦੇ ਵਿੱਚ ਵੀ ਚਾਰ ਚਾਰ ਬੋਰਡ ਹੁੰਦੇ ਆ। ਉਸ ਕਰਕੇ ਬਈ ਕੰਮ ਦੇ ਹਿਸਾਬ ਨਾਲ ਰੇਟ ਆ। ਜੇ ਹੁਣ ਰੇਟ ਦੀ ਗੱਲ ਤੁਹਾਨੂੰ ਆਪਾਂ ਦੱਸ ਹੀ ਦਿੰਦੇ ਵੀ ਆਪਣਾ ਵੀ 14 ਰੁਪਈਆਂ ਤੋਂ ਲੈ ਕੇ 20 ਰੁਪਈਆਂ ਤੱਕ ਦਾ ਜਿਹੜਾ ਰੇਟ ਆਪਣਾ ਚੱਲਦਾ ਗਾ, ਜਿਹੜਾ ਆਪਣੇ ਜਿਹੜੇ ਕੰਮ ਚੱਲੀ ਜਾਂਦੇ ਨੇਗੇ ਕੰਮ ਦੇ ਹਿਸਾਬ ਨਾਲ। ਤੇ ਕੰਮ ਬਈ ਦੇਖੋ ਕੋਈ ਮਰਜ਼ੀ ਕਰ ਲਓ, ਕੋਈ ਵੱਡਾ ਛੋਟਾ ਨਹੀਂ ਹੁੰਦਾ, ਪਰ ਜਿਹੜਾ ਰੇਟ ਆ ਉਹਦਾ ਰੇਟ ਵੀ ਜਾਇਜ਼ ਲਓ ਤੇ ਕੰਮ ਦੀ ਵੱਡੀ ਗੱਲ ਆ ਵੀ ਕੰਮ ਵਧੀਆ ਕਰੋ, ਫਾਹਾ ਨਾ ਵੱਢੋ। ਇੱਕ ਕੋਠੀ ਦੇ ਵਿੱਚ ਜੇ ਆਪਾਂ ਕੰਮ ਕਰਦੇ ਹਾਂ ਬਾਈ, ਜੇ ਆਪਾਂ ਵਧੀਆ ਮਸਾਲਾ ਮਸੂਲਾ ਲਾ ਕੇ ਕੰਮ ਕਰਾਂਗੇ ਬਕਸਿਆਂ 'ਤੇ ਜਾਂ ਪਾਈਪਾਂ 'ਤੇ, ਜਿੱਥੇ ਜਿਵੇਂ ਹੁਣ ਜ਼ਿਆਦਾ ਪਾਈਪਾਂ ਨੇ ਬਾਈ ਆਪਾਂ ਉੱਥੇ ਮਸਾਲਾ ਲਾਉਣੇ ਆ, ਜਿਹੜੀ ਸਿੰਗਲ ਪਾਈਪ ਹੁੰਦੀ ਉਹ 'ਤੇ ਨਹੀਂ ਆਪਾਂ ਲਾਉਂਦੇ, ਬਕਸੇ ਆਪਾਂ ਕੱਚੇ ਕਰ ਦਿੰਦੇ ਹਾਂ। ਇੱਕ ਦਿਨ ਦਾ ਫਰਕ ਪੈਂਦਾ ਸਾਰੇ ਕੰਮ ਮਗਰ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਨਾਲੇ ਜਿਹੜਾ ਬਾਈ ਠੇਕੇਦਾਰ ਬੰਦਾ ਉਹਨੇ ਕੱਲ੍ਹ ਨੂੰ ਜਦੋਂ ਲਿਪਣੀ ਆ ਕੋਠੀ, ਉਹਨੂੰ ਸੌਖਾ ਰਹਿੰਦਾ। ਹੁਣ ਜੇ ਆਪਾਂ ਬੋਰਡਾਂ ਦੇ ਡਲੀਆਂ ਜਿਹੀਆਂ ਫਸਾ ਕੇ ਤੁਰ ਜਾਂਗੇ ਤਾਂ ਮੁੜ ਕੇ ਬਾਈ ਬੋਰਡ ਟੇਢੇ ਵਿੰਗੇ ਹੋ ਜਾਂਦੇ ਆ, ਡਿੱਗੀ ਜਾਂਦੇ ਆ। ਨਾਲੇ ਉਹਨਾਂ ਨੂੰ ਬਾਈ ਪਲਾਸਟਰ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ। ਜਿਵੇਂ ਹੁਣ ਇੱਥੇ ਆਪਾਂ ਪਹਿਲਾਂ ਹੀ ਮਸਾਲਾ ਮਾਰਤਾ, ਜਿਹੜੀ ਕੋਈ ਤੇੜ ਵਗੈਰਾ ਉਹ ਪਹਿਲਾਂ ਹੀ ਆ ਜੂ ਤੇ ਜਾਲੀ ਲਾ ਕੇ ਇਸ ਤੋਂ ਬਾਅਦ ਜਿਹੜਾ ਆਪਣਾ ਮਿਸਤਰੀ ਆ ਉਹਨੂੰ ਪਲਾਸਟਰ ਕਰ ਦੂ, ਉਹਨੂੰ ਨਹੀਂ ਕੋਈ ਦਿੱਕਤ ਆਉਂਦੀ। ਬਾਅਦ ਦੇ ਵਿੱਚ ਬਾਈ ਮਾਲਕ ਆ ਉਹ ਪਲਾਸਟਰ ਵਾਲੇ ਨੂੰ ਕਹੀ ਜਾਂਦਾ ਬਾਈ ਤੇੜ ਆ ਗਈ, ਤੇ ਪਲਾਸਟਰ ਵਾਲਾ ਬਿਜਲੀ ਵਾਲੇ ਨੂੰ ਕਹੀ ਜਾਂਦਾ ਬਾਈ ਉਹ ਗਲਤ ਕਰ ਗਿਆ। ਇਸ ਕਰਕੇ ਕੰਮ ਕੋਈ ਮਰਜ਼ੀ ਕਰੋ, ਰੇਟ ਜਿਹੋ ਜਿਹਾ ਮਰਜ਼ੀ ਲੈ ਲਓ, ਹਰੇਕ ਦਾ ਅਲੱਗ ਅਲੱਗ ਸਿਸਟਮ ਆ ਕੰਮ ਕਰਨ ਦਾ। ਆਪਣਾ ਤਾਂ ਇਹੀ ਹੈ ਵੀ ਕੰਮ ਵਧੀਆ ਕਰੋ, ਸ਼ੌਂਕ ਨਾਲ ਕੰਮ ਕਰੋ ਤੇ ਰੁਪਈਏ ਵੀ ਅਗਲੇ ਤੋਂ ਜਾਇਜ਼ ਲਓ। ਬਾਕੀ ਤੁਹਾਨੂੰ ਆਪਣਾ ਕੰਮ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ।